ਮਰਜ਼ੀ ਆਣ ਦਿਓ।
ਆਪਣੇ ਸਾਰੇ ਮਿੱਤਰ ਬੇਲੀ ਹੈ ਨਾ, ਇਹਨਾਂ ਦੋਵਾਂ ਖਾਦਾਂ ਤੇ ਧਿਆਨ ਦਿੰਦੇ ਆ, ਨਾਈਟ੍ਰੋਜਨ ਜਦੋਂ ਯੂਰੀਆ ਤੇ ਡਾਇਆ, ਆਹ ਦੋ ਖਾਦਾਂ ਤੇ ਧਿਆਨ ਦਿੰਦੇ ਆ।
ਹਾਂਜੀ
ਬਾਕੀ ਆ ਫੇਰ ਇੱਥੇ ਸਾਰਾ ਸਿਸਟਮ ਰਹਿ ਜਾਂਦਾ ਹੇਠਾਂ, ਹੈਨਾ।
ਹਾਂਜੀ।
ਹੁਣ ਆਪਾਂ ਰੋਟੀ ਖਾਂਦੇ ਆ ਜੀ ਡੇਲੀ, ਦਾਲ ਸਬਜ਼ੀ ਨਾਲ ਆਪਾਂ ਕਿਸੇ ਚੀਜ਼ ਨਾਲ ਵੀ ਰੋਟੀ ਖਾਂਦੇ ਆ। ਜੇ ਦਾਲ 'ਚ ਆਪਾਂ ਸਿਰਫ ਲੂਣ ਹੀ ਪਾਈਏ ਤਾਂ ਭੁੱਖ ਆਪਾਂ ਨੂੰ ਇੰਨੀ ਜ਼ਿਆਦਾ ਲੱਗੀ ਹੋਵੇ ਵੀ ਰੋਟੀ ਖਾਣੀ ਪੈਣੀ ਆ, ਫਿਰ ਆਪਾਂ ਕੀ ਕਵਾਂਗੇ, ਲਾ ਲਾ ਕੇ ਖਾਵਾਂਗੇ ਭਾਈ, ਕਿਸੇ ਤਰ੍ਹਾਂ ਢਿੱਡ ਭਰ ਜੇ ਥੋੜਾ ਬਹੁਤ, ਤੇ ਰੱਜ ਕੇ ਨਹੀਂ ਖਾ ਸਕਦੇ।
ਆ ਝੋਲਾ ਇੱਕ ਛੋਟਾ ਜਿਹਾ ਬਾਈ, ਹਨਾ?
ਹਾਂਜੀ,
ਤੇ ਬਾਈ ਇਹ ਦੱਸਿਓ ਕਿੰਨੇ ਦਾ ਵਾ ਝੋਲਾ ਆਹ?
ਇਹ 1.5 ਲੱਖ ਦਾ ਜੀ।
ਇੱਕ ਝੋਲਾ 1.5 ਲੱਖ ਦਾ।
ਆਹ ਇਹ 1.5 ਲੱਖ ਦਾ ਬੀਜ ਪਿਆ ਜੀ ਸਾਡਾ।
ਠੀਕ ਹੈ ਜੀ।
ਹਾਂਜੀ,
ਤੇ ਇਹ ਸਾਰਾ ਗੋਭੀ ਦੀ ਪਨੀਰੀ ਤਿਆਰ ਕਰਨੀ?
ਆਹ ਗੋਭੀ ਦਾ ਬੀਜ।
ਠੀਕ ਹੈ ਜੀ।
ਹਾਂਜੀ,
ਇਹ ਬਾਈ ਕੀ ਰੇਟ ਆਇਆ ਕਿਲੋ?
ਇਹ ਲਗਭਗ ਇਹ 60,000 ਰੁਪਏ ਕਿਲੋ ਪੈਂਦਾ ਜੀ।
60,000 ਰੁਪਏ ਕਿਲੋ।
60,000 ਇਹ ਵੈਰਾਈਟੀ। ਵੈਸੇ ਇਸ ਤੋਂ ਉੱਪਰ ਵਾਲੀਆਂ 85 85 90 90 ਹਜ਼ਾਰ ਵਾਲੀਆਂ ਵੈਰਾਈਟੀਆਂ ਵੀ ਹੈਗੀਆਂ, ਪਰ ਸਮੇਂ ਦੇ ਹਿਸਾਬ ਨਾਲ ਇਸ ਵੈਰਾਈਟੀ ਦਾ ਟਾਈਮ ਹੈ।
ਅੱਛਾ ਜੀ, ਠੀਕ ਹੈ।
ਨਹੀਂ, ਜਿਵੇਂ ਆਪਾਂ ਗੱਲ ਕਰ ਲਓ ਗੋਭੀ ਦਾ ਸਿਆਲਾਂ ਦੀ ਫਸਲ ਆ, ਆਪਾਂ ਤਾਂ ਸਿਆਲਾਂ ਹੀ ਲਾਉਣੇ ਆ, ਆਉਣ ਵਾਲਾ ਸਮਾਂ ਗਰਮੀ ਦਾ, ਤੇ ਇਸ ਤਰ੍ਹਾਂ ਫਿਰ ਕਿਵੇਂ ਚੱਲੂ?
ਹਾਂਜੀ ਹਾਂਜੀ, ਇਹ ਸਪੈਸ਼ਲ ਵੈਰਾਈਟੀ ਬਣੀ ਗਰਮੀ ਦੇ ਲਈ ਹੈ ਜੀ। ਚੱਕਰ ਕੀ ਹੈ ਜੀ, ਅਸੀਂ ਕਿਸ ਦੇ ਚੀਕ ਦੇ ਪਿੱਛੇ ਪਏ ਆਹ ਦੋ ਫਸਲਾਂ ਜੀ, ਕਣਕ ਤੇ ਝੋਨਾ, ਹੈਨਾ।
ਬਿਲਕੁਲ ਜੀ।
ਤੇ ਆਹ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਵੱਲ ਧਿਆਨ ਮਾਰ ਲਓ, ਹਾਲੇ ਜਗ੍ਹਾ ਮੁੱਕ ਗਈ ਸੀ ਲਿਖਣ ਦੀ, ਫਸਲਾਂ ਨਹੀਂ ਮੁੱਕੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ।
ਅੱਛਾ ਜੀ, ਠੀਕ ਹੈ।
ਇੰਨੀਆਂ ਫਸਲਾਂ ਪੰਜਾਬ 'ਚ ਹੋ ਸਕਦੀਆਂ ਹੈ ਕਿ ਕਣਕ ਜਿਹੜੀ ਹੈਗੀ ਨਹੀਂ ਉਹ ਰਿਸਕਲੈਸ ਫਸਲ ਹੈ, ਜਿਹਨੇ ਤਾਂ ਰਿਸਕ ਨਹੀਂ ਲੈਣਾ ਉਹ ਫਿਰ ਜਾਂਦਾ ਵੀ ਕਣਕ ਦੇ ਵੀ ਮੇਰੀ 30 ਦੀ ਹੋ ਜੂ, ਮੇਰੀ 40 ਦੀ ਹੋ ਜੂ, ਹੋ ਜਾਊ।
ਥਿਊਰੀ ਕੰਮ ਬਾਈ ਜਿਵੇਂ, ਹਾਂਜੀ, ਹਾਂ ਹਾਂਜੀ,
ਹੁਣ ਅਸੀਂ ਉਹ ਕਹਿੰਦੇ ਆ ਵੀ ਅਸੀਂ ਰਿਸਕ ਲੈ ਲੈਂਦੇ ਆ, ਜਾਂ ਤਾਂ ਫਿਰ ਸਾਡਾ 40 ਵੀ ਗਿਆ ਤੇ ਜਾਂ 4 ਲੱਖ ਆ ਜੂ,
4 ਲੱਖ ਆ ਜੀ। ਠੀਕ ਹੈ,
ਠੀਕ ਹੈ ਨਾ। ਅਸੀਂ ਇਸ ਰਿਸਕ ਤੇ ਕੰਮ ਕਰਦੇ ਆ, ਸਾਡੀ ਆਹ ਥਿਊਰੀ ਆ।
ਠੀਕ ਹੈ ਜੀ।
ਤੇ ਲਗਭਗ ਬਾਬੇ ਨਾਨਕ ਦੀ ਕਿਰਪਾ ਨਾਲ 4 ਤਾਂ ਨਹੀਂ, ਚਲੋ 2.5 ਤੋਂ 3 ਲੱਖ ਦੀ ਸਾਡੀ ਐਵਰੇਜ ਆਰਾਮ ਨਾਲ ਆ ਜਾਂਦੀ ਆ ਮਲਟੀ ਕ੍ਰੌਪਿੰਗ।
ਕੀ ਹਾਲ ਹੈ ਵੀ ਸੱਜਣੋ? ਇਸ ਵਕਤ ਜਿਹੜੀ ਜਗ੍ਹਾ ਤੇ ਖੜੇ ਆ, ਮੇਰੇ ਹਿਸਾਬ ਨਾਲ ਤੁਸੀਂ ਨਾਲ ਬਾਈ ਆਪਣੇ ਹੈਗਾ ਪਛਾਣ ਹੀ ਲਿਆ ਹੋਊਗਾ, ਬਾਈ ਧਰਮਜੀਤ ਸਿੰਘ ਮਾਡਰਨ ਖੇਤੀ ਵਾਲੇ। YouTube channel ਵੀ ਬਹੁਤ ਸਕਸੈਸ ਆ, Facebook page ਵੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ?
ਤੇ ਬਾਈ ਉਹਨਾਂ ਕੋਲੇ ਆਏ ਸੀਗੇ ਤੇ ਅੱਜ ਬੜੀ ਜਾਣਕਾਰੀ ਵਾਲੀਆਂ ਤੁਹਾਨੂੰ ਨਾ ਗੱਲਾਂ ਦੱਸਣੀਆਂ ਇਸ ਵੀਡੀਓ ਦੇ ਵਿੱਚ। ਖੇਤੀ ਦਾ ਜਿਹੜਾ ਬਾਈ ਨੇ ਨਾ ਜਿਹੜਾ ਸਾਨੂੰ ਦੱਸਿਆ ਕਨਸੈਪਟ ਜਿੰਨਾ ਵੀ ਇੱਕ ਦਿਸ਼ਾ ਹੀ ਬਦਲਤੀ ਆ ਸੋਚਣ ਦੀ। ਬਾਈਆਂ ਦਾ ਵੀ 40,000 ਪਿੱਛੇ ਫਿਰਦੇ ਆ, ਅਸੀਂ 4-4 ਲੱਖ ਦਾ ਰਿਸਕ ਲੈ ਕੇ ਚੱਕ ਲੈਂਦੇ ਆ ਕੰਮ। ਉਹ ਕਿਵੇਂ, ਆਪਾਂ ਅੱਗੇ ਚੱਲਦੇ ਆ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਆ। ਤੇ ਨਾਲੇ ਬਾਈ ਫਾਰਮ ਹਾਊਸ ਦਿਖਾਈ ਗਏ ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਤੇ ਚਲੋ ਅੱਗੇ ਆਪਾਂ ਚੱਲਦੇ ਆ ਤੇ ਨਾਲੇ ਫਿਰ ਗੱਲਬਾਤ ਨਾਲ ਦੀ ਨਾਲ ਕਰਦੇ ਆ। ਤੇ ਬਾਈ ਜੀ ਹੁਣ ਫਿਰ ਆਪਾਂ ਫਾਰਮ ਹਾਊਸ ਵੱਲ ਨੂੰ ਚੱਲ ਗਏ, ਆਪਣੇ ਵੀ ਕੀ ਕੀ ਅੰਦਰ ਆਪਣੇ ਨਰਸਰੀ ਦੇ ਵਿੱਚ ਹੈ ਨਾ।
ਜੀ, ਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਇੱਥੋਂ ਸਾਡੀ ਇਹ ਸੇਲ ਆਊਟਲੈਟ ਹੈ ਜੀ।
ਅੱਛਾ ਜੀ,
ਤੇ ਜਨਰਲ ਨੌਲੇਜ ਦੇ ਲਈ ਅਸੀਂ ਇਹ ਲਾਏ ਹੋਏ ਆ ਵੀ ਪੰਜਾਬ 'ਚ ਇੰਨੀ ਤਰ੍ਹਾਂ ਦਾ ਫਲ ਹੈ ਜਿਹੜਾ ਉਹ ਪੈਦਾ ਕੀਤਾ ਜਾ ਸਕਦਾ।
ਹਾਂਜੀ,
ਤੇ ਦੂਜੀ ਸਾਈਡ ਤੇ ਸਾਡੇ ਇੱਥੋਂ ਅਸੀਂ ਨਰਸਰੀ ਸੇਲ ਕਰਦੇ ਹਾਂ ਜੀ, ਹਰ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਸਾਡੇ ਕੋਲ ਅਵੇਲੇਬਲ ਹੁੰਦੀਆਂ। ਤੇ ਉਹ ਵਾਲੀ ਉਹ ਪਿੱਛੇ ਇੱਕ ਸੀਰੀਜ਼ ਰੱਖੀ ਹੈ ਜੀ ਅਸੀਂ, ਇਹ ਵਾਲੀਆਂ ਆਈਟਮਾਂ ਜਿਹੜੀਆਂ ਸਾਡੇ ਕੋਲ ਰੈਡੀ ਹੁੰਦੀਆਂ, ਇਹ ਵਾਲੀਆਂ ਆਈਟਮਾਂ ਮਤਲਬ ਇਸ ਟਾਈਮ ਤੇ ਰੈਡੀ ਆ ਫਿਲਹਾਲ, ਇਹ ਮੌਸਮ ਦੇ ਹਿਸਾਬ ਨਾਲ ਅਸੀਂ ਚੇਂਜ ਕਰਦੇ ਰਹਿੰਦੇ ਹਾਂ। ਇੱਧਰ ਅਸੀਂ ਉਹ ਆਈਟਮਾਂ ਲਾਈਆਂ ਜੀ, ਵੇਖੋ ਅਸੀਂ ਤਿੰਨ ਇੱਥੇ ਅਸੀਂ ਮੁੱਖ ਸਾਡਾ ਚੱਕਰ ਕੀ ਹੈ ਜੀ, ਅਸੀਂ ਕਿਸ ਦੇ ਚੀਕ ਦੇ ਪਿੱਛੇ ਪਏ ਆਹ ਦੋ ਫਸਲਾਂ ਜੀ, ਕਣਕ ਤੇ ਝੋਨਾ, ਹੈ ਨਾ।
ਬਿਲਕੁਲ ਜੀ।
ਤੇ ਆਹ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਵੱਲ ਧਿਆਨ ਮਾਰ ਲਓ, ਹਾਲੇ ਜਗ੍ਹਾ ਮੁੱਕ ਗਈ ਸੀ ਲਿਖਣ ਦੀ, ਫਸਲਾਂ ਨਹੀਂ ਮੁੱਕੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ।
ਅੱਛਾ ਜੀ, ਠੀਕ ਹੈ।
ਇੰਨੀਆਂ ਫਸਲਾਂ ਪੰਜਾਬ 'ਚ ਹੋ ਸਕਦੀਆਂ ਨੇ।
ਬਾਈ ਜਿਵੇਂ ਨਾ ਲੋਕ ਆਪਣੇ ਜਿਹੜੇ ਰਿਸਕ ਲੈਣ ਤੋਂ ਡਰੀ ਜਾਂਦੇ ਆ ਹਨਾ, ਤੇ ਇੱਥੇ ਇੱਕ ਝੋਲਾ ਪਿਆ ਵਾ ਬਾਈ ਦਾ, ਤੇ ਆਹ ਝੋਲਾ ਇੱਕ ਛੋਟਾ ਜਿਹਾ ਬਾਈ ਹਨਾ, ਤੇ ਬਾਈ ਇਹ ਦੱਸਿਓ ਕਿੰਨੇ ਦਾ ਵਾ ਝੋਲਾ?
ਹਾਂਜੀ ਹਾਂਜੀ ਹਾਂ ਹਾਂ ਹਾਂਜੀ। ਇਹ 1.5 ਲੱਖ ਦਾ ਜੀ।
ਆਹ ਇੱਕ ਝੋਲਾ 1.5 ਲੱਖ ਦਾ।
ਆਹ ਇਹ 1.5 ਲੱਖ ਦਾ ਬੀਜ ਪਿਆ ਜੀ ਸਾਡਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਸਾਰਾ ਗੋਭੀ ਦੀ ਪਨੀਰੀ ਤਿਆਰ ਕਰਨੀ?
ਆਹ ਗੋਭੀ ਦਾ ਬੀਜ ਹੈ।
ਠੀਕ ਹੈ ਜੀ।
ਹਾਂਜੀ।
ਇਹ ਬਾਈ ਕੀ ਰੇਟ ਆਇਆ ਕਿਲੋ?
ਇਹ ਲਗਭਗ ਇਹ 60,000 ਰੁਪਏ ਕਿਲੋ ਪੈਂਦਾ ਜੀ।
60,000 ਰੁਪਏ ਕਿਲੋ।
60,000 ਇਹ ਵੈਰਾਈਟੀ। ਵੈਸੇ ਇਸ ਤੋਂ ਉੱਪਰ ਵਾਲੀਆਂ 85 85 90 90 ਹਜ਼ਾਰ ਵਾਲੀਆਂ ਵੈਰਾਈਟੀਆਂ ਵੀ ਹੈਗੀਆਂ, ਪਰ ਸਮੇਂ ਦੇ ਹਿਸਾਬ ਨਾਲ ਇਸ ਵੈਰਾਈਟੀ ਦਾ ਟਾਈਮ ਹੈ।
ਅੱਛਾ ਜੀ, ਠੀਕ ਹੈ।
ਨਹੀਂ, ਜਿਵੇਂ ਆਪਾਂ ਗੱਲ ਕਰ ਲਓ ਗੋਭੀ ਦਾ ਸਿਆਲਾਂ ਦੀ ਫਸਲ ਆ, ਆਪਾਂ ਤਾਂ ਸਿਆਲਾਂ ਹੀ ਲਾਉਣੇ ਆ, ਆਉਣ ਵਾਲਾ ਸਮਾਂ ਗਰਮੀ ਦਾ, ਤੇ ਇਸ ਤਰ੍ਹਾਂ ਫਿਰ ਕਿਵੇਂ ਚੱਲੂ?
ਹਾਂਜੀ ਹਾਂਜੀ। ਇਹ ਸਪੈਸ਼ਲ ਵੈਰਾਈਟੀ ਬਣੀ ਗਰਮੀ ਦੇ ਲਈ ਹੈ ਜੀ, ਗਰਮੀ ਦੇ ਲਈ ਹੀ ਵੈਰਾਈਟੀ ਇਹ ਤਿਆਰ ਹੋਈ ਹੈ।
ਅੱਛਾ ਜੀ, ਓਕੇ।
ਅਸਲ 'ਚ ਅਸੀਂ ਸਾਡਾ ਸਾਰਾ ਸਿਸਟਮ ਹੈ ਜਿਹੜਾ ਉਹ ਇਸ ਕਰਕੇ ਹੀ ਸਾਡਾ ਕਿਸਾਨ ਜਿਹੜਾ ਫੇਲ ਹੋ ਜਾਂਦਾ, ਕਿਉਂਕਿ ਉਹ ਸਿਆਲ ਵਾਲੀ ਆਈਟਮ ਗਰਮੀ 'ਚ ਲਾ ਲੈਂਦਾ, ਗਰਮੀ ਵਾਲੀ ਸਿਆਲ 'ਚ ਲਾ ਲੈਂਦਾ, ਉਹਨੂੰ ਇਸ ਚੀਜ਼ ਬਾਰੇ ਨੌਲੇਜ ਘੱਟ ਹੈ।
ਹਾਂਜੀ।
ਅਸੀਂ ਇਸ ਵਿਸ਼ੇ ਤੇ ਕੰਮ ਕਰਦੇ ਹਾਂ ਵੀ ਕਿਹੜੇ ਟਾਈਮ ਤੇ ਕਿਹੜੀ ਫਸਲ ਲੱਗਣੀ ਆ, ਉਹਦੇ ਬਾਰੇ ਅਸੀਂ ਪ੍ਰੋਪਰ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾ ਸਕੇ।
ਹੂੰ,
ਹੁਣ ਇੱਕ ਘੁੰਮ ਕੇ ਫਿਰ ਵਿਸ਼ਾ ਹੋਰ ਆ ਜਾਂਦਾ ਜੀ ਇੱਥੇ, ਕਿਉਂਕਿ ਬਹੁਤ ਲੰਬਾ ਹੋ ਜੂ ਕੰਮ।
ਠੀਕ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਣਕਾਰੀ ਵਾਲੀ ਵੀਡੀਓ ਆ, ਕੋਈ ਜਿੱਡੀ ਮਰਜ਼ੀ ਜਾਣ ਦਿਓ।
ਆਪਣੇ ਸਾਰੇ ਮਿੱਤਰ ਬੇਲੀ ਹੈ ਨਾ, ਇਹਨਾਂ ਦੋਵਾਂ ਖਾਦਾਂ ਤੇ ਧਿਆਨ ਦਿੰਦੇ ਆ, ਨਾਈਟ੍ਰੋਜਨ ਜਦੋਂ ਯੂਰੀਆ ਤੇ ਡਾਇਆ, ਆਹ ਦੋ ਖਾਦਾਂ ਤੇ ਧਿਆਨ ਦਿੰਦੇ ਆ।
ਹਾਂਜੀ
ਬਾਕੀ ਆ ਫਿਰ ਇੱਥੇ ਸਾਰਾ ਸਿਸਟਮ ਰਹਿ ਜਾਂਦਾ ਹੇਠਾਂ, ਹੈਨਾ।
ਹਾਂਜੀ।
ਹੁਣ ਆਪਾਂ ਰੋਟੀ ਖਾਂਦੇ ਆ ਜੀ ਡੇਲੀ, ਦਾਲ ਸਬਜ਼ੀ ਨਾਲ ਆਪਾਂ ਕਿਸੇ ਚੀਜ਼ ਨਾਲ ਵੀ ਰੋਟੀ ਖਾਂਦੇ ਆ। ਜੇ ਦਾਲ 'ਚ ਆਪਾਂ ਸਿਰਫ ਲੂਣ ਹੀ ਪਾਈਏ ਤਾਂ ਭੁੱਖ ਆਪਾਂ ਨੂੰ ਇੰਨੀ ਜ਼ਿਆਦਾ ਲੱਗੀ ਹੋਵੇ ਵੀ ਰੋਟੀ ਖਾਣੀ ਪੈਣੀ ਆ, ਫਿਰ ਆਪਾਂ ਕੀ ਕਵਾਂਗੇ, ਲਾ ਲਾ ਕੇ ਖਾਵਾਂਗੇ ਭਾਈ, ਕਿਸੇ ਤਰ੍ਹਾਂ ਢਿੱਡ ਭਰ ਜੇ ਥੋੜ੍ਹਾ ਬਹੁਤ, ਤੇ ਰੱਜ ਕੇ ਨਹੀਂ ਖਾ ਸਕਦੇ।
ਹੂੰ, ਹਾਂਜੀ।
ਹੁਣ ਜੇ ਉਹ ਦਾਲ ਜਾਂ ਸਬਜ਼ੀ ਦੇ ਵਿੱਚ ਸਾਰੀਆਂ ਚੀਜ਼ਾਂ ਪਰਫੈਕਟ ਪਈਆਂ ਹੋਣ, ਹਰ ਇੱਕ ਚੀਜ਼ ਦੀ ਬਰਾਬਰ ਮਾਤਰਾ ਹੋਵੇ, ਤਾਂ ਫਿਰ ਆਪਾਂ ਰੱਜ ਕੇ ਭੋਜਨ ਛਕ ਸਕਦੇ ਹਾਂ।
ਹੂੰ,
ਇਸੇ ਤਰੀਕੇ ਨਾਲ ਹੀ ਜਿਹੜਾ ਬੂਟਿਆਂ ਦਾ ਜਿਹੜਾ ਸਿਸਟਮ ਉਹ ਚੱਲਦਾ। ਹੁਣ ਬੂਟਿਆਂ ਨੂੰ ਜਦੋਂ ਤੁਸੀਂ ਨਾਈਟ੍ਰੋਜਨ ਤੇ ਫਾਸਫੋਰਸ ਹੀ ਦੇਈ ਜਾਂਦੇ ਹੋ ਸਿਰਫ, ਤਾਂ ਬੂਟਾ ਭੋਜਨ ਤਾਂ ਛਕਦਾ, ਭੋਜਨ ਛਕਦਾ, ਪਰ ਭੋਜਨ ਉਹ ਚੰਗੇ ਪ੍ਰੋਪਰ ਤਰੀਕੇ ਨਾਲ ਨਹੀਂ ਖਾ ਸਕਦਾ, ਜਿੱਥੇ ਸਾਡੀ ਪਰਫਾਰਮੈਂਸ ਆਣ ਕੇ ਘੱਟ ਜਾਂਦੀ ਹੈ।
ਹਾਂਜੀ,
ਤੇ ਇਹ ਸਾਰੀਆਂ ਚੀਜ਼ਾਂ ਮਿੱਟੀ ਟੈਸਟ ਕਰਾ ਕੇ ਬਰਾਬਰ ਮਾਤਰਾ ਦੇ ਵਿੱਚ ਚੱਲਣੀਆਂ ਚਾਹੀਦੀਆਂ।
ਠੀਕ ਹੈ।
ਵੀ ਜੇ ਨਾ ਹਰ ਇੱਕ ਫਸਲ ਤੇ ਜਿਹੜੀ ਇਸ ਧਰਤੀ ਦੇ ਉੱਤੇ ਪੈਦਾ ਹੋ ਸਕਦੀ ਹੈ ਜਾਂ ਹੋ ਰਹੀ ਹੈ, ਉੱਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਾਗੂ ਹੁੰਦੀਆਂ।
ਇਹ ਸਬਜ਼ੀਆਂ ਤੇ ਨਿਰਭਰ ਆ ਜਾਂ ਫਲਾਂ ਤੇ ਵੀ? ਅੱਛਾ। ਹੂੰ।
ਨਾਈਟ੍ਰੋਜਨ ਦੀ ਮਾਤਰਾ ਵੱਧ ਗਈ ਤਾਂ ਪੋਟਾਸ਼ ਨੇ ਕੰਮ ਕਰਨਾ ਘੱਟ ਕਰ ਦੇਣਾ, ਉਹਦੀ ਮਾਤਰਾ ਵੱਧ ਗਈ ਤਾਂ ਇਹਨੇ ਕੰਮ ਕਰਨਾ ਘੱਟ ਕਰ ਦੇਣਾ, ਇਹਦੀ ਮਾਤਰਾ ਤੁਸੀਂ ਜ਼ਿਆਦਾ ਵਧਾ ਦਿਓ ਤਾਂ ਜਿਹੜਾ ਜ਼ਿੰਕ ਹੈ, ਜ਼ਿੰਕ ਨੇ ਆਪਣਾ ਕੰਮ ਕਰਨਾ ਘੱਟ ਕਰ ਦੇਣਾ। ਮਤਲਬ ਇੱਕ ਜਦੋਂ ਵੱਧ ਜਾਂਦੀ ਹੈ ਤਾਂ ਦੂਜੀ ਆਪਣਾ ਕੰਮ ਕਰਨਾ ਬੰਦ ਕਰ ਦਿੰਦੀ ਹੈ ਜਾਂ ਘੱਟ ਕਰ ਦਿੰਦੀ ਹੈ। ਤੋ ਇਸ ਕਰਕੇ ਇਹ ਨਹੀਂ ਹੈ ਵੀ ਇੱਕ ਨੂੰ ਹੱਦ ਤੋਂ ਜ਼ਿਆਦਾ ਵਰਤਣਾ, ਸਾਰੀਆਂ ਚੀਜ਼ਾਂ ਨੂੰ ਇੱਕ ਬਰਾਬਰ ਲੈਵਲ 'ਚ ਵਰਤਣਾ ਪੈਣਾ ਫੇਰ ਕਰ।
ਹਾਂਜੀ। ਬਾਈ ਇੱਕ ਚੀਜ਼ ਇੱਥੇ ਸਵਾਲ ਆ, ਮੈਂ ਨਾ ਇੱਕ ਦਿਨ ਇੱਕ ਡਾਕਟਰ ਕੋਲੇ ਖੜਾ ਸੀਗਾ ਕਿਸੇ ਕੋਲੇ, ਉਹ ਕਹਿੰਦੇ ਆ ਜਿਹੜੀ ਜਿਪਸਮ ਆ, ਜਿਹੜੀ ਆਪਣੀ ਦੇਸੀ ਜਿਪਸਮ ਹੁੰਦੀ ਆ, ਜੇ ਆਪਾਂ ਉਹ ਸਹੀ ਤਰੀਕੇ ਨਾਲ ਖੇਤ ਦੇ ਵਿੱਚ ਪਾਉਣੇ, ਜਿਹੜੇ ਆਪਣੇ ਕੁਛ ਤੱਤ ਹੁੰਦੇ ਆ ਖੇਤ ਦੇ ਵਿੱਚ, ਜਿਵੇਂ DAP ਆ, ਆਪਾਂ ਕਹਿ ਦਿੰਦੇ ਹਾਂ ਡਬਲ ਪਾ ਦਈਏ, ਪਰ ਡਬਲ ਦਾ ਵੀ ਅਸਰ ਨਹੀਂ ਹੁੰਦਾ ਗਾ।
ਹੂੰ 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 ਹਾਂ ਹਾਂ
ਉਹਨਾਂ ਦੇ ਵੀ ਜਿਪਸਮ ਦੇ ਕਾਰਨ ਉਹ ਸਹੀ ਮਾਤਰਾ ਦੇ ਵਿੱਚ ਪੌਦਾ ਲੈਣ ਲੱਗ ਪੈਂਦਾ ਵਾ ਜੀ।
ਨਹੀਂ, ਜਿਪਸਮ ਜਿਹੜਾ, ਉਹ ਜਿਪਸਮ ਦੇ ਵਿੱਚ ਕੈਲਸ਼ੀਅਮ ਤੇ ਸਲਫਰ ਦੋ ਚੀਜ਼ਾਂ ਆਉਂਦੀਆਂ ਨੇ ਮੁੱਖ ਤੌਰ ਤੇ।
ਹਾਂਜੀ
ਜਿਨ੍ਹਾਂ ਖੇਤਾਂ 'ਚ ਉਹਦੀ ਕਮੀ ਹੁੰਦੀ ਆ ਜਾਂ ਕਠਰਾਲੀਆਂ ਜ਼ਮੀਨਾਂ 'ਚ, ਉੱਥੇ ਉਹ ਆਪਣਾ ਕੰਮ ਕਰਦੀ ਹੈ। ਬਾਕੀ ਤੁਸੀਂ ਡੀਏਪੀ ਦੀ ਗੱਲ, ਆਪਾਂ ਡੀਏਪੀ ਦੀ ਗੱਲ ਕੀਤੀ ਹੈ ਨਾ, ਡੀਏਪੀ ਨੂੰ ਤੁਸੀਂ ਅੱਜ ਵਰਤ ਲਓ, ਉਹ 30-35 ਦਿਨਾਂ ਦੇ ਵਿੱਚ ਅਨਅਵੇਲੇਬਲ ਫਾਰਮੂਲੇਸ਼ਨ 'ਚ ਕਨਵਰਟ ਹੋ ਜਾਂਦੀ ਆ।
ਹਾਂਜੀ,
ਮਤਲਬ ਉਹ ਪਾਈ ਨਾ ਪਾਈ, 35 ਦਿਨਾਂ ਬਾਅਦ ਇੱਕ ਬਰਾਬਰ
ਖਤਮ ਆ ਉਹ।
ਹੈ ਖੇਤ ਦੇ ਵਿੱਚ ਹੀ।
ਹਾਂਜੀ,
ਉਹਨੇ ਆਪਣੀ ਫਾਰਮੂਲੇਸ਼ਨ ਇਸ ਹਿਸਾਬ ਨਾਲ ਚੇਂਜ ਕਰ ਲਈ ਵੀ ਇਹ ਬੂਟਾ ਉਹਨੂੰ ਖਾ ਨਹੀਂ ਸਕਦਾ।
ਠੀਕ ਹੈ। ਤੇ ਉਹ ਤੱਤ ਵਿੱਚ ਪਿਆ ਵਾ, ਉਹਨੂੰ ਫਿਰ ਦੁਬਾਰਾ ਤੱਤ ਨੂੰ ਉਹਨੂੰ ਲੱਗਣ ਲਈ ਕੀ ਪਾਉਣਾ ਪਊਗਾ ਨਾਲ?
ਫਿਰ ਹਾਂ, ਉਹਨੂੰ ਫਿਰ ਉਹਨੂੰ ਬੈਕਟੀਰੀਆ ਚਾਹੀਦੇ ਆ ਜੀ ਜ਼ਮੀਨ ਨੂੰ ਸਟੇਬਲ ਕਰਨ ਲਈ, ਜਿਹੜੇ ਉਹਨੂੰ ਘੋਲ ਕੇ ਫਿਰ ਵਾਪਸ ਨੂੰ ਪਲਾਂਟ ਨੂੰ ਦੇਣ।
ਹਾਂਜੀ,
ਉਹ ਬੈਕਟੀਰੀਆ ਅਸੀਂ ਆਪਣੀਆਂ ਜ਼ਮੀਨਾਂ ਚੋਂ ਖਤਮ ਕਰ ਲਏ।
ਹਾਂ,
ਹੁਣ ਤੁਸੀਂ ਮੇਰੀ ਸੋਇਲ ਦਾ ਸਟਰਕਚਰ ਦੇਖਿਆ, ਮੈਨੂੰ ਲਗਭਗ 5 ਸਾਲ ਹੋ ਗਏ ਇਸ ਵਿਸ਼ੇ ਤੇ ਕੰਮ ਕਰਦਿਆਂ, ਹੈ ਨਾ।
ਹਾਂਜੀ, ਠੀਕ ਹੈ।
ਇਹ ਜਿੰਨੀਆਂ ਵੀ ਜ਼ਮੀਨਾਂ ਮੇਰੀਆਂ, ਇਸ ਸਾਲ ਨਰਸਰੀ 'ਚ ਅਸੀਂ 0 DAP ਕੀਤੀ ਹੈ। ਅਸੀਂ 2-4 ਦਿਨ ਲੇਟ ਹੋ ਜਾਂਗੇ, ਸਾਨੂੰ ਲੇਟ ਨਾਲ ਕੋਈ ਮਕਸਦ ਨਹੀਂ ਹੈਗਾ, ਕਿਉਂਕਿ ਜਿਹੜਾ ਪ੍ਰੋਡਕਸ਼ਨ ਵਾਲਾ ਦਿਮਾਗ, ਜਿਹੜਾ ਝਾੜ ਵੱਧ ਵਾਲਾ ਕੀੜਾ, ਉਹ ਸਾਡੇ ਦਿਮਾਗ ਚੋਂ ਨਿਕਲ ਗਿਆ ਜੀ।
ਹਾਂਜੀ ਹਾਂਜੀ, ਨਿਕਲ ਗਿਆ।
ਤੇ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ, ਜਿਹੜਾ ਵੀ ਇਸ ਵਿਸ਼ੇ 'ਚ ਆਉਣਾ ਚਾਹੁੰਦਾ, ਸਬਜ਼ੀਆਂ ਦੇ ਵਿਸ਼ੇ 'ਚ ਜਿਹੜਾ ਆਉਣਾ ਚਾਹੁੰਦਾ, ਮੇਰੀ ਇੱਕ ਨਿੱਜੀ ਥਿਊਰੀ ਹੈ, ਮੈਂ ਕਦੀ ਵੀ ਕਿਸੇ ਵੀ ਇੱਕ ਫਸਲ ਦੇ ਵਿੱਚ ਆਪਣਾ 25% ਤੋਂ ਵੱਧ ਰਕਬਾ ਨਹੀਂ ਲੈ ਕੇ ਆਉਂਦਾ। ਮੰਨ ਲਓ ਮੈਂ ਇੱਥੇ 8 ਏਕੜ 'ਚ ਖੇਤੀ ਕਰਦਾ, ਮੇਰੇ 2 ਏਕੜ ਤੋਂ ਵੱਧ ਕੋਈ ਵੀ ਇੱਕ ਫਸਲ ਨਹੀਂ ਹੋਊਗੀ ਨਾ।
ਅੱਛਾ ਜੀ, ਠੀਕ ਹੈ ਜੀ।
ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮੈਂ ਇਹਨੂੰ 10% 12% ਤੇ ਡਿਵਾਈਡ ਕਰਦਾ। ਜੇ 10 ਕਿੱਲੇ ਆ ਤਾਂ 10 ਅਲੱਗ-ਅਲੱਗ ਫਸਲਾਂ ਹੋਣਗੀਆਂ ਮੇਰੇ ਕੋਲ।
ਅੱਛਾ ਜੀ,
ਇਸੇ ਤਰੀਕੇ ਨਾਲ 4 ਫਸਲਾਂ ਮੇਰੇ ਕੋਲ ਲੱਗੀਆਂ ਹੋਈਆਂ ਜੀ।
ਹੁਣ ਤੁਸੀਂ ਕਹਿੰਦੇ ਵੀ ਕਣਕ ਤੁਸੀਂ ਬਿਲਕੁਲ ਨਹੀਂ ਬੀਜਦੇ।
ਕਣਕ ਤਾਂ ਖਾਣ ਜੋਗੀ ਵੀ ਨਹੀਂ ਬੀਜਦੇ ਵੀਰੇ, ਕਣਕ ਵਾਲਾ ਤਾਂ ਕਨਸੈਪਟ ਹੀ ਸਾਡਾ ਝੂਠਾ ਜੀ। ਇਹ 6
ਅੱਛਾ ਜੀ, ਤੇ ਆਪਣਾ ਰੌਲਾ ਅੱਜ ਦੇ ਟਾਈਮ 'ਚ ਜੇ ਦੇਖੀਏ ਕਣਕ ਦੀ MSP ਦਾ ਹੀ ਪਈ ਜਾਂਦਾ ਵਾ।
ਹਾਂ ਦੱਸਾਂ ਅਸਲ 'ਚ ਗੱਲ ਕੀ ਹੈ ਜੀ, ਲਾਰਜ ਸਕੇਲ ਤੇ ਬਹੁਤ ਵੱਡੇ farmer ਜਿਹੜੇ, ਉੱਥੇ ਜਿਹੜਾ ਸਿਸਟਮ ਹੈ ਉਹ ਲਾਗੂ ਨਹੀਂ ਹੁੰਦਾ।
ਹਾਂਜੀ
ਵੱਡੇ ਸਕੇਲ ਤੇ ਜੇ ਆਪਾਂ ਕਰੀਏ ਵੀ ਵੱਡੇ ਸਕੇਲ ਤੇ ਮੰਨ ਲਓ 100-100 ਏਕੜ ਮਿਰਚ ਜਾਂ ਦੋ, ਇਹ ਉਹ ਜਿਹੜੇ ਚੀਜ਼ਾਂ ਨਾ, ਫਿਰ ਉੱਥੇ ਆਣ ਕੇ ਛੋਟਾ farmer ਫੇਲ ਹੋ ਜਾਊਗਾ।
ਹਾਂਜੀ
10 ਏਕੜ ਤੋਂ ਥੱਲੇ ਵਾਲਾ farmer ਹੈ ਜਿਹੜਾ, ਉਹ ਸਾਡਾ ਕਨਸੈਪਟ ਇਹ ਲਾਗੂ ਕਰ ਸਕਦਾ। ਇਹ ਵੈਲ ਐਂਡ ਗੁੱਡ, ਮਤਲਬ ਪੂਰਾ ਪਰਫੈਕਟ ਹੈ, ਇਹ 'ਚ ਕੋਈ ਤਰ੍ਹਾਂ ਦਾ ਕੋਈ ਚੱਕਰ ਨਹੀਂ। ਸਾਨੂੰ 2011 ਤੋਂ ਸ਼ੁਰੂ ਕੀਤਾ ਜੀ, 2011 ਤੋਂ ਅੱਜ ਤੱਕ ਸਾਡਾ ਸਿਸਟਮ ਹੈ ਚੱਲ ਰਿਹਾ।
ਹਾਂਜੀ,
ਤੇ ਸਾਡੇ ਕੋਲ ਆਪਣੀ ਨਿੱਜੀ ਤੇ 1 ਕਿੱਲਾ ਜ਼ਮੀਨ ਹੈ ਆ, 1 ਕਿੱਲੇ ਤੇ ਬਾਬੇ ਨਾਨਕ ਨੇ ਸਾਨੂੰ ਫਾਰਮ ਵੇਖ ਲਓ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਅਸੀਂ ਇੱਥੇ ਰਹਿੰਦੇ ਆ ਜੀ, ਸਾਡਾ ਇੱਥੇ ਕੰਮ ਕਰਦਾ। ਮੇਰਾ ਘਰ ਮੇਰੇ ਫਾਰਮ ਤੋਂ ਲਗਭਗ 1 ਕਿਲੋਮੀਟਰ ਦੂਰ ਹੈ ਜੀ।
ਠੀਕ ਹੈ ਜੀ।
ਹਾਂ, ਜਦੋਂ ਸਾਡਾ ਬਿਜਾਈ ਦਾ ਟਾਈਮ ਸੀ, ਮੈਂ 14 ਦਿਨ ਘਰ ਨਹੀਂ ਗਿਆ।
ਹਾਂਜੀ,
1 ਕਿਲੋਮੀਟਰ ਦੂਰ ਮੇਰਾ ਘਰ ਹੈ, ਮੈਂ 14 ਦਿਨ ਇੱਥੇ ਰਿਹਾ। ਤੁਸੀਂ ਜਿੰਨਾ ਸਮਾਂ ਜ਼ਮੀਨ ਨੂੰ ਦਿਓਗੇ, ਜ਼ਮੀਨ ਓਨਾ ਸਮਾਂ ਤੁਹਾਨੂੰ, ਓਨਾ ਵੱਧ ਤੁਹਾਨੂੰ ਦੇ ਦਊਗੀ।
ਠੀਕ ਹੈ। ਉਹਨਾਂ ਦਊਗੀ। ਤੁਸੀਂ ਕਹਿੰਦੇ ਵੀ ਹੁਣ ਕਣਕ ਤੁਸੀਂ ਕਹਿੰਦੇ ਵੀ 40,000 ਦੀ ਨਿਕਲਦੀ ਆ ਹਨਾ, ਤੇ ਤੁਸੀਂ ਕਣਕ ਦੇ ਸੀਜ਼ਨ 'ਚ ਤੁਸੀਂ ਕਹਿੰਦੇ ਵੀ ਤੁਸੀਂ ਕਮਾਈ ਜ਼ਿਆਦਾ ਕਰਦੇ ਹੋ।
ਹਾਂ ਹਾਂ, ਦੱਸਾਂ, ਉਹਦਾ ਇੱਕ ਸਿੰਪਲ ਜਿਹੜੀ ਥਿਊਰੀ ਕੰਮ ਕਰਦੀ ਹੈ ਕਿ ਕਣਕ ਜਿਹੜੀ ਹੈਗੀ ਨਹੀਂ, ਉਹ ਰਿਸਕਲੈਸ ਫਸਲ ਹੈ।
ਹਾਂਜੀ,
ਜਿਹਨੇ ਤਾਂ ਰਿਸਕ ਨਹੀਂ ਲੈਣਾ, ਉਹ ਫਿਰ ਜਾਂਦਾ ਵੀ ਕਣਕ ਦੇ ਵੀ ਮੇਰੀ 30 ਦੀ ਹੋ ਜੂ, ਮੇਰੀ 40 ਦੀ ਹੋ ਜੂ, ਹੋ ਜਾਊ।
ਹਾਂ, ਹਾਂਜੀ,
ਹੁਣ ਅਸੀਂ ਉਹ ਕਹਿੰਦੇ ਆ ਵੀ ਅਸੀਂ ਰਿਸਕ ਲੈ ਲੈਂਦੇ ਆ, ਜਾਂ ਤਾਂ ਫਿਰ ਸਾਡਾ 40 ਵੀ ਗਿਆ ਤੇ ਜਾਂ 4 ਲੱਖ ਆ ਜੂ।
4 ਲੱਖ ਆ ਜੀ।
ਠੀਕ ਹੈ,
ਠੀਕ ਹੈ ਨਾ? ਅਸੀਂ ਇਸ ਰਿਸਕ ਤੇ ਕੰਮ ਕਰਦੇ ਹਾਂ।
ਠੀਕ ਹੈ ਜੀ।
ਸਾਡੀ ਆਹ ਥਿਊਰੀ ਆ ਤੇ ਲਗਭਗ ਬਾਬੇ ਨਾਨਕ ਦੀ ਕਿਰਪਾ ਨਾਲ 4 ਤਾਂ ਨਹੀਂ, ਚਲੋ 2.5 ਤੋਂ 3 ਲੱਖ ਦੀ ਸਾਡੀ ਐਵਰੇਜ ਆਰਾਮ ਨਾਲ ਆ ਜਾਂਦੀ ਆ, ਮਲਟੀ ਕ੍ਰੌਪਿੰਗ ਕਰਕੇ, ਵੱਖੋ ਵੱਖ ਫਸਲਾਂ ਕਰਕੇ।
ਮਲਟੀ
ਜੇ ਮੈਂ ਵੀ ਕਿਸੇ 10 ਕਿੱਲੇ ਦੇ 10 ਕਿੱਲੇ, 8 ਕਿੱਲੇ ਦੇ 8 ਕਿੱਲੇ ਇੱਕ ਹੀ ਫਸਲ ਕਰ ਲਾਂ, ਅਗਲੇ ਬੰਨੇ ਮੰਡੀ 'ਚ ਮੈਨੂੰ ਰੇਟ ਨਾ ਮਿਲੇ, ਮਾਰਕੀਟ 'ਚ ਰੇਟ ਨਾ ਮਿਲੇ, ਤਾਂ ਫਿਰ ਉਹਦਾ ਜਿਹੜਾ ਉਹ ਸਿਸਟਮ ਜਿਹੜਾ ਥੋੜ੍ਹਾ ਸਾ ਖਰਾਬ ਹੋ ਜਾਂਦਾ, ਅਪਸੈਟ ਹੋ ਜਾਂਦਾ।
ਮੇਨ ਮਾਰਕੀਟਿੰਗ ਤੇ ਆਉਂਦਾ ਬਾਈ ਗੱਲ, ਜਿਵੇਂ ਕਿ ਹੁਣ ਇਸ ਵਾਰ ਕਿੰਨੂ ਵਾਲੇ ਦਾ ਬਹੁਤ ਮੰਦਾ ਹਾਲ ਰਿਹਾ, ਉਦੋਂ ਪਹਿਲਾਂ ਅਮਰੂਦ ਦਾ ਬਹੁਤ ਮੰਦਾ ਹਾਲ ਰਿਹਾ, ਤੇ ਉਦੋਂ ਮਾਰਕੀਟਿੰਗ ਤੇ ਆ ਕੇ ਜਿਵੇਂ ਹੁਣ ਤੁਸੀਂ ਫਰੂਟ ਦੀ ਵਿੱਚੇ ਕਰੀ ਜਾਂਦੇ ਆ, ਵਿੱਚ ਤੁਸੀਂ ਸਬਜ਼ੀਆਂ ਹਨਾ, ਜਿਵੇਂ ਵਿੱਚੇ ਤੁਸੀਂ ਮਤੀਰਾ ਲਾਈ ਜਾਂਦੇ ਹੋ, ਵਿੱਚੇ ਤੁਸੀਂ ਦੂਸਰਾ ਖੀਰਾ ਲਾਤਾ ਹਨਾ, ਤੇ ਉਹਦੀ ਫਿਰ ਮਾਰਕੀਟਿੰਗ ਕਿਵੇਂ ਆ ਫਿਰ?
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਖੀਰਾ ਵੀ ਹੈਗਾ, ਕਰੇਲਾ ਵੀ ਹੈਗਾ, ਟਿੰਡੋ ਲੱਗ ਰਿਹਾ ਜੀ। ਮਾਰਕੀਟਿੰਗ ਬਾਈ 6 ਸਾਲ ਹੋ ਗਏ ਜੀ, ਇੱਕ ਹੀ ਪਾਰਟੀ ਜਿਹੜੀ ਮੇਰੇ ਕੋਲ ਸਾਰਾ ਮਾਲ ਖਰੀਦਦੀ ਹੈ, ਮੰਡੀ ਦੇ ਵਿੱਚ ਹੀ ਉਹ ਪਾਰਟੀ ਹੈ।
ਅੱਛਾ ਜੀ, ਠੀਕ ਹੈ।
ਉਹ ਮੇਰੇ ਕੋਲ ਜਿੰਨਾ ਵੀ ਮਟੀਰੀਅਲ ਮੇਰਾ ਹੁੰਦਾ ਉਹ ਸਾਰਾ ਖਰੀਦ ਲੈਂਦੀ ਹੈ। ਉਹਨੂੰ ਬਸ ਇੱਕ ਹੀ ਕੰਡੀਸ਼ਨ ਹੈ ਸਾਡੀ ਕਿ ਅਸੀਂ ਕੁਆਲਿਟੀ ਬਹੁਤ ਹਾਈ ਲੈਵਲ ਤੇ ਰੱਖ ਕੇ ਦਿੰਦੇ, ਵੀ ਜਿਹੜਾ ਡੈਮੇਜ ਹੋ ਗਿਆ, ਕੋਈ ਖਰਾਬ ਹੋ ਗਿਆ, ਉਹ ਅਸੀਂ ਗ੍ਰੇਡਿੰਗ ਕਰਕੇ ਸਾਨੂੰ ਮਾਰਕੀਟਿੰਗ ਦੀ ਕੋਈ ਇਸ਼ੂ ਨਹੀਂ ਹੈਗਾ।
ਤੇ ਇਹ ਜਿਹੜਾ ਜਿਹੜਾ ਤੁਹਾਡੀ ਕੋਈ ਵੀ ਫਸਲ ਹੁੰਦੀ ਆ, ਇਹ ਸਹੀ ਟਾਈਮ ਵਾਲੀ ਹੁੰਦੀ ਆ, ਰੁੱਤ ਵਾਲੀ, ਜਾਂ ਰੁੱਤ ਤੋਂ ਥੋੜ੍ਹਾ ਜਿਹਾ ਅੱਗੇ ਪਿੱਛੇ ਚੱਲਦਾ?
ਹਾਂਜੀ, ਨਹੀਂ, ਥੋੜ੍ਹਾ ਜਿਹਾ ਅੱਗੇ ਪਿੱਛੇ ਕਰਨਾ ਪੈਂਦਾ ਜੀ।
ਹਾਂ, ਫਿਰ ਹੀ ਰੇਟ ਸਹੀ ਮਿਲੂਗਾ।
ਹਾਂ, ਰੇਟ ਫੇਰ ਹੀ ਸਹੀ ਮਿਲੂਗਾ ਜੇ ਰੁੱਤ ਤੋਂ ਅੱਗੇ ਪਿੱਛੇ ਹੋ ਜਾਓਗੇ।
ਹਾਂਜੀ।
ਬਾਕੀ ਇੱਕ ਗੱਲ, ਇੱਕ ਚੱਕਰ ਇੱਥੇ ਹੋਰ ਪੈਂਦਾ ਜੀ, ਅਸੀਂ ਥੋੜ੍ਹੀ ਜਿਹੀ ਪ੍ਰੋਡਕਸ਼ਨ ਲੋਕਾਂ ਨਾਲੋਂ ਵੱਧ ਲੈ ਲੈਂਦੇ ਹਾਂ।
ਕਿਵੇਂ ਕਿਵੇਂ ਉਹ ਕਿਵੇਂ?
ਵੱਧ ਤਾਂ ਲੈ ਲੈਂਦੇ ਹਾਂ ਵੀ ਅਸੀਂ ਇਸ ਵਿਸ਼ੇ ਤੇ ਕੰਮ ਕਰਦੇ ਹਾਂ, ਪੂਰੇ ਪ੍ਰੋਪਰ ਵਿਸ਼ੇ ਤੇ ਕੰਮ ਕਰਦੇ ਹਾਂ ਵੀ ਕਿਹੜੇ ਟਾਈਮ ਤੇ ਕਿਹੜੀ ਨਿਊਟ੍ਰੀਸ਼ਨ ਦੇਣੀ ਹੈ।
ਅੱਛਾ।
ਅੱਜ ਮੇਰੇ ਪਲਾਂਟ ਨੂੰ ਕੈਲਸ਼ੀਅਮ ਦੀ ਲੋੜ ਹੈ, ਮੈਂ ਉਹਨੂੰ ਕੈਲਸ਼ੀਅਮ ਦੇ ਦੂੰਗਾ, ਆਇਰਨ ਦੀ ਲੋੜ ਆਇਰਨ ਦੇ ਦੂੰਗਾ। ਸਾਨੂੰ ਇਹ ਚੀਜ਼ ਦੀ ਪਛਾਣ ਕਰਨੀ ਆਉਣੀ ਜਿਹੜੀ ਹੈ ਨਾ, ਉਹ ਬਹੁਤ ਮੁਸ਼ਕਲ ਹੈ। ਆ ਮੈਂ ਸਿਰਫ ਇੱਕ ਵੀਡੀਓ ਸ਼ੂਟ ਕੀਤੀ ਸੀ ਇਸ ਵਿਸ਼ੇ ਤੇ, ਕਾਰਬਨ ਤੇ। ਮੈਂ ਪੂਰੀ ਸੀਰੀਜ਼ ਤੇ ਵੀਡੀਓ ਸ਼ੂਟ ਕਰਨੀ ਸੀ, ਮੇਰੇ ਕੋਲ ਸਮਾਂ ਨਹੀਂ ਲੱਗਾ।
ਅੱਛਾ ਜੀ।
ਮੈਂ ਕਾਰਬਨ ਤੇ ਇਕੱਲੇ ਤੇ ਵੀਡੀਓ ਸ਼ੂਟ ਕੀਤੀ ਸੀ, ਮੇਰੇ ਹਿਸਾਬ ਦੇ ਨਾਲ ਉਹ 10 ਕੁ ਲੱਖ ਲੋਕਾਂ ਨੇ ਵੇਖੀ ਹੈ।
ਤੇ
ਉਹਨਾਂ ਨੇ ਇਸ ਵਿਸ਼ੇ ਦੀ ਇੱਕ ਵਿਸ਼ਾ ਸਭ ਤੋਂ ਇੰਪੋਰਟੈਂਟ ਵਿਸ਼ਾ ਹੈ ਆਰਗੈਨਿਕ ਕਾਰਬਨ।
ਹਾਂਜੀ,
ਇਸ ਵਿਸ਼ੇ ਦੀ ਲੋਕਾਂ ਨੂੰ, ਸਾਡਿਆਂ ਨੂੰ ਨੌਲੇਜ ਬਹੁਤ ਘੱਟ ਹੈ। ਹੁਣ ਗੱਠਾਂ ਬਣਾਈ ਜਾਂਦੇ ਆ, ਪਰਾਲੀ ਚਕਾਈ ਜਾਂਦੇ ਆ, ਤਾਂ ਕਾਰਬਨ ਤਾਂ ਘਟੀ ਜਾਊਗਾ ਨਾ, ਕਾਰਬਨ ਘਟੀ ਜਾਊਗਾ।
ਬਿਲਕੁਲ ਜੀ।
ਇੱਕ ਭਾਂਡਾ, ਇੱਕ ਬਰਤਨ ਹੈ, ਉਹ 'ਚ 100 ਲੀਟਰ ਪਾਣੀ ਪੈਂਦਾ, ਉਹਨੂੰ ਰੋਜ਼ ਕੱਢੀ ਜਾਵਾਂਗੇ, ਕੱਢੀ ਜਾਵਾਂਗੇ, ਤਾਂ ਇੱਕ ਨਾ ਇੱਕ ਦਿਨ ਖਾਲੀ ਹੋ ਜੂ।
ਹਾਂ, ਹਾਂਜੀ,
ਹੁਣ ਆਹ ਵਾਲਾ ਜਿਹੜਾ ਵਿਸ਼ਾ ਸਾਡਾ ਨਾ ਭਾਂਡਾ, ਜ਼ਮੀਨ ਹੈ ਜਿਹੜੀ, ਜ਼ਮੀਨ ਦਾ ਭਾਂਡਾ ਕਾਰਬਨ ਤੋਂ ਖਾਲੀ ਹੋ ਗਿਆ ਜਾਂ ਹੋ ਰਿਹਾ, ਆਉਣ ਵਾਲੇ 2-4 ਸਾਲਾਂ 'ਚ ਹੋ ਜਾਊਗਾ ਜੇ ਅਸੀਂ ਨਾ ਇਸ ਵਿਸ਼ੇ ਤੇ ਕੰਮ ਕੀਤਾ ਤੇ।
ਠੀਕ ਹੈ।
ਤੁਸੀਂ ਜਿਵੇਂ YouTube, Facebook ਤੇ ਵੀਡੀਓ ਪਾਉਣੇ ਆ ਹਨਾ, ਉਹਦੇ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਹੁੰਦੀ ਆ।
ਹਾਂਜੀ ਹਾਂਜੀ ਜੀ।
ਮਤਲਬ ਤੁਸੀਂ ਇਹ ਟ੍ਰੇਨਿੰਗ ਲਈ ਸੀ ਕਿਤੋਂ ਜਾਂ ਕਿਵੇਂ ਇਹ ਕੀਤਾ ਕੰਮ?
ਮੇਰੇ ਕੋਲ ਪ੍ਰਾਈਵੇਟ ਟ੍ਰੇਨਿੰਗਸ ਬਹੁਤ ਨੇ ਜੀ।
ਅੱਛਾ ਜੀ।
ਪ੍ਰਾਈਵੇਟ ਤਾਂ ਮੈਂ ਕਾਫੀ ਜ਼ਿਆਦੀਆਂ ਟ੍ਰੇਨਿੰਗਾਂ ਲਈਆਂ ਹੋਈਆਂ, ਵਿਦੇਸ਼ ਤੋਂ ਵੀ ਲਈਆਂ ਹੋਈਆਂ ਤਾਂ ਇੰਡੀਆ ਚੋਂ ਵੀ ਲਈਆਂ ਹੋਈਆਂ। ਜਿੱਥੇ ਵੀ ਕਿਤੋਂ ਸਿੱਖਣ ਨੂੰ ਮਿਲਦਾ ਨਾ ਕੁਝ, ਉੱਥੇ ਅਸੀਂ ਪਹੁੰਚ ਜਾਂਦੇ ਹਾਂ।
ਹਾਂ।
ਸਾਨੂੰ ਇਹ ਨਹੀਂ ਪਤਾ ਚੱਕਰ ਵੀ ਅਸੀਂ ਰਾਜਸਥਾਨ ਜਾਣਾ, ਅੱਜ ਕਹਾਂਗੇ ਅਸੀਂ ਰਾਜਸਥਾਨ ਸਵੇਰ ਨੂੰ ਪਹੁੰਚ ਰਹੇ। ਜੇ ਮੈਨੂੰ ਇਹ ਪਤਾ ਲੱਗ ਜਾਏ ਵੀ 9 ਵਜੇ ਸਵੇਰੇ ਰਾਜਸਥਾਨ 'ਚ ਪ੍ਰੋਗਰਾਮ ਹੈ, ਰਾਤ ਦੇ 8 ਵਜੇ, ਤਾਂ ਮੈਂ 9 ਵਜੇ ਤੋਂ ਪਹਿਲਾਂ ਰਾਜਸਥਾਨ 'ਚ ਹੋਊਂਗਾ।
ਅੱਛਾ ਜੀ।
ਅੱਛਾ ਜੀ।
ਜਿੱਥੋਂ ਨੌਲੇਜ ਮਿਲਦੀ ਹੈ ਨਾ, ਜਿਹੜੀ ਨੌਲੇਜ ਹੈ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ।
ਤੇ ਇਸ ਜਗ੍ਹਾ ਦੇ ਉੱਪਰ ਪਰਿਵਾਰ ਦੇ ਮੈਂਬਰ ਖੁਦ ਕੰਮ ਕਰਦੇ ਆ?
ਹਾਂ, ਸਾਰਾ ਪਰਿਵਾਰ ਸਾਡਾ ਇੱਥੇ ਹੈ ਜੀ, ਮੇਰੇ ਫਾਦਰ ਸਾਹਿਬ ਹੈ ਇੱਧਰ, ਤੇ ਇਹ ਸਾਰਾ ਪਰਿਵਾਰ, ਇਹ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ।
ਅੱਛਾ, ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਜਿਹੜੇ ਵੈਜੀਟੇਬਲ ਲਾਈਨ ਹੈ, ਜੇ ਅਸੀਂ ਕਹੀਏ ਵੀ ਅਸੀਂ ਸਿਰਫ ਵਰਕਰਾਂ ਤੇ ਨਿਰਭਰ ਹੋ ਜਾਈਏ ਤਾਂ ਇਹ ਇੰਪੋਸੀਬਲ ਚੀਜ਼ ਹੈ।
ਤੁਸੀਂ ਹੁਣ ਬਾਈ ਜਿਵੇਂ ਕਹਿੰਦੇ ਵੀ ਇੱਕ ਕਿੱਲੇ ਦੇ ਵਿੱਚ ਤੁਸੀਂ ਕਰਦੇ ਆ ਇੱਕ ਕਿੱਲਾ ਹਨਾ, ਤੇ ਇੱਕ ਕਿੱਲੇ ਦਾ ਹੋਣ ਦੇ ਬਾਵਜੂਦ ਮੇਰੇ ਹਿਸਾਬ ਨਾਲ ਤੁਸੀਂ ਬਹੁਤ ਵੱਡਾ ਰੁਜ਼ਗਾਰ ਲੋਕਾਂ ਨੂੰ ਹੋਰ ਨੂੰ ਵੀ ਦੇਈ ਬੈਠੇ ਹੋ।
ਸਾਡੇ ਕੋਲ 10 ਮੈਂਬਰ ਕੰਮ ਕਰਦੇ ਜੀ ਇੱਥੇ, 10 ਮੈਂਬਰ ਕੰਮ ਕਰਦੇ।
ਅੱਛਾ ਜੀ।
ਅਸੀਂ ਕੋਸ਼ਿਸ਼ ਇੱਥੇ 10 ਮੈਂਬਰਾਂ ਲਈ ਇਹ ਕਰਦੇ ਹਾਂ, ਸੈਲਰੀ ਤਾਂ ਇੱਕ ਵੱਖਰਾ ਵਿਸ਼ਾ ਰਹਿ ਗਿਆ ਨਾ ਜਿਹੜੀ ਅਸੀਂ ਉਹਨਾਂ ਨੂੰ ਦੇਣੀ ਹੈ।
ਹਾਂਜੀ ਹਾਂਜੀ,
ਨੰਬਰ 2 ਤੇ ਅਸੀਂ ਜਿਹੜਾ ਇੱਕ ਕੰਮ ਕੀਤਾ ਜੀ, ਸਾਡੇ ਜਿਹੜੇ ਵੀ ਵਰਕਰ ਹੋਣਗੇ ਮੈਡੀਕਲੀ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਹੈਂਡਲ ਕਰਦੇ
ਅੱਛਾ,
ਠੀਕ ਹੈ।
ਹਾਂ। ਮੈਡੀਕਲੀ ਇੱਥੇ ਹੈਂਡਲ ਕਰਦੇ
ਤੇ ਬਾਕੀ ਜੋ ਫਸਲ ਦੀ ਤੜਾਈ ਹੁੰਦੀ ਉਹ ਤਾਂ ਲੇਬਰ ਬਹੁਤ ਵੱਧ ਜਾਂਦੀ ਹੋਊਗੀ।
ਹਾਂ। ਉਹ ਤੋਂ ਵੱਧ ਹੀ ਹੈ ਜੀ। ਫਿਰ ਅਸੀਂ ਹੋਰ ਜਿੰਨੇ ਵੀ ਸਾਡੀ ਲੇਬਰ ਕੰਮ ਕਰਦੀ ਆ, ਉਹਨਾਂ ਨੂੰ ਜਿੰਨੀ ਉਹਨਾਂ ਦੇ ਘਰ 'ਚ ਪੂਰੇ ਸਬਜ਼ੀਆਂ ਦੀ ਚਾਹੀਦੀ ਆ ਜੀ, ਉਹਨਾਂ ਨੂੰ ਸਬਜ਼ੀ ਜਿੰਨੀ ਵੀ ਲੱਗਣੀ ਆ, ਉਹ ਸਾਰੀ ਦੀ ਸਾਰੀ ਸਬਜ਼ੀ ਵੀ ਸਾਡੇ ਫਾਰਮ ਤੋਂ ਜਾਊਗੀ।
ਠੀਕ ਹੈ ਜੀ।
ਉਹ ਅਸੀਂ ਹੁਣ 1-2 ਕਨਾਲਾਂ ਇਸੇ ਕੰਮ ਲਈ ਐਕਸਟਰਾ ਵੱਖਰੀਆਂ ਬੀਜ ਦੇਣੀਆਂ, ਉਹ 'ਚ ਅਸੀਂ 20 ਤੋਂ 22 ਆਈਟਮਾਂ ਕਰ ਦਾਂਗੇ।
ਹਾਂਜੀ ਹਾਂਜੀ,
ਭਾਈ ਮਹੀਨੇ ਬਾਅਦ ਇੱਕ ਆਈਟਮ ਦੀ ਵਾਰੀ ਆਊਗੀ, ਜਿਹਨੂੰ ਜਿਹਨੂੰ ਜੋੜੀ ਸਾਡੇ ਇੱਥੇ ਵਰਕਰਾਂ ਨੂੰ ਲੋੜ ਹੈ ਤਾਂ ਉਹ ਲੈ ਜੇ, ਕਿਉਂਕਿ ਸਾਡੇ ਜੇ ਵਰਕਰ ਤੁਹਾਡੇ ਚੰਗੇ ਨੇ ਤਾਂ ਫਿਰ ਤੁਸੀਂ ਤਾਂ ਹੀ ਕਾਮਯਾਬ ਹੋ,
ਕਾਮਯਾਬ।
ਬਿਲਕੁਲ।
ਨਹੀਂ ਤਾਂ ਕਾਮਯਾਬੀ ਜਿਹੜੀ ਹੈ ਉਹ ਔਖੀ, ਬਹੁਤ ਔਖੀ ਹੈ, ਕਿਉਂਕਿ ਸਾਡਾ ਤਾਂ ਵਿਸ਼ਾ ਹੀ ਐਡਾ ਟੈਕਨੀਕਲ ਹੈ, ਕੋਈ ਕਹਿਣ ਦੀ ਗੱਲ ਨਹੀਂ। ਸਾਡੇ ਕੋਲ ਇੱਥੇ 5-5 ਲੱਖ ਰੁਪਏ ਕਿਲੋ ਵਾਲੇ ਬੀਜ ਹੈਗੇ ਜੀ ਪਪੀਤਾ।
ਹੂੰ।
ਆਪਾਂ ਥੋੜਾ ਚੱਲੀਏ ਅੱਗੇ ਨੂੰ ਨਾਲੇ, ਹਨਾ ਜੀ?
ਹਾਂ, ਪਪੀਤੇ ਪਪੂਤੇ ਦੀ ਜਿਹੜੀਆਂ ਵੈਰਾਈਟੀਆਂ ਹੈ ਜੀ, ਉਹ 5-5 ਲੱਖ ਰੁਪਏ ਸਾਡੇ ਕੋਲ ਕਿਲੋ ਹੈਗੀਆਂ ਜੀ।